ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਤੇ ਅੱਜ ਮੈਂ ਜਿਹੜਾ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਈ ਹਾਂ, ਇਹ ਡਿਜ਼ਾਈਨ ਜਿਹੜਾ ਮੈਂ ਸਕੀਵੀ ਤੇ ਬਣਾ ਰਹੀ ਹਾਂ। ਤੇ ਸਕੀਵੀ ਦਾ ਕਾਫੀ ਮੈਨੂੰ ਕਮੈਂਟ ਆਉਂਦੇ ਨੇ ਕਿ ਸਕੀਵੀ ਦਾ ਫੁੱਲ ਮੇਜ਼ਰਮੈਂਟ ਦੱਸੋ। ਤੇ ਇੱਥੇ ਮੈਂ ਤੁਹਾਨੂੰ ਅੱਜ ਡਿਜ਼ਾਈਨ ਬਣਾਉਣਾ ਦੱਸਾਂਗੀ, ਉਸ ਤੋਂ ਬਾਅਦ ਨਾਲ ਹੀ ਸਕੀਵੀ ਦਾ ਮੇਜ਼ਰਮੈਂਟ ਵੀ ਇਹ ਸਟਾਰਟਿੰਗ ਤੋਂ ਦੱਸਾਂਗੀ ਕਿ ਅਸੀਂ ਮੇਜ਼ਰਮੈਂਟ ਕਿਸ ਤਰ੍ਹਾਂ ਸਕੀਵੀ ਦਾ, ਕੀ ਕੀ ਅਸੀਂ ਬਣਾਉਣਾ ਆ ਤੇ ਕਿੰਨੀ ਉਹਦੀ ਲੈਂਥ ਰੱਖਣੀ ਆ। ਸਾਰਾ ਕੁਝ ਤੁਹਾਨੂੰ ਮੈਂ ਪਾਰਟ ਟੂ ਪਾਰਟ ਦੱਸਦੀ ਰਵਾਂਗੀ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਇਹ ਸੱਤ ਸੱਤ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। ਸੱਤ ਸੱਤ ਦੇ ਹਿਸਾਬ ਦੇ ਨਾਲ ਕੁੰਡੇ ਪਾ ਕੇ ਤੁਸੀਂ ਚਾਰ ਕੁੰਡੇ ਵਾਧੂ ਪਾ ਲਓ ਤੇ ਡਿਜ਼ਾਈਨ ਜਿਹੜਾ ਬਿਲਕੁਲ ਤੁਹਾਡਾ ਪੂਰਾ ਆ ਜਾਏਗਾ। ਤੇ ਬਹੁਤ ਹੀ ਇਹ ਸੌਖਾ ਡਿਜ਼ਾਈਨ ਹੈ ਤੇ ਮੈਂ ਬਟਨਾਂ ਵਾਲੀ ਸਕੀਵੀ ਬਣਾ ਰਹੀ ਹਾਂ। ਤੁਹਾਨੂੰ ਦਿਖਾਉਂਦੀ ਹਾਂ ਕਿ ਸਕੀਵੀ ਜਿਹੜੀ ਆਪਾਂ ਕਿਸ ਤਰ੍ਹਾਂ ਇਹ ਬਣਾਉਣੀ ਆ। ਪਹਿਲਾਂ ਆਪਾਂ ਡਿਜ਼ਾਈਨ ਜਿਹੜਾ ਉਹ ਬਣਾ ਲਈਏ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਜਿਹੜੀ ਆਪਾਂ ਸਕੀਵੀ ਦਾ ਮੇਜ਼ਰਮੈਂਟ ਆ ਉਹ ਕਿੰਨਾ ਰੱਖਿਆ ਹੈ। ਤੇ ਅੱਗੇ ਮੈਂ ਇਸ ਦੇ ਸਾਰੇ ਪਾਰਟ ਜਿਹੜੇ ਤੁਹਾਡੇ ਨਾਲ ਹੌਲੀ ਹੌਲੀ ਕਰਕੇ ਸ਼ੇਅਰ ਜ਼ਰੂਰ ਕਰਦੀ ਰਵਾਂਗੀ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਪਹਿਲਾ ਕੁੰਡਾ ਉਤਾਰ ਲਿਆ, ਉਸ ਤੋਂ ਬਾਅਦ ਦੋ ਕੁੰਡੇ ਉਲਟੇ ਬਣਾਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ ਇਹ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਵਿੱਚ ਇੱਕ ਜਾਲੀ ਪਾਤੀ, ਦੋ ਕੁੰਡੇ ਫੇਰ ਸਿੱਧੇ ਬਣਾਵਾਂਗੇ। ਇਹ ਸਾਡੇ ਪੰਜ ਕੁੰਡੇ ਹੋ ਗਏ। ਪਹਿਲਾਂ ਅਸੀਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਫਿਰ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਜਾਲੀ ਪਾਈ, ਫਿਰ ਦੋ ਕੁੰਡੇ ਸਿੱਧੇ ਬਣਾਏ। ਇਹ ਸਾਡੇ ਕੋਲ ਪੰਜ ਕੁੰਡੇ ਨੇ। ਇਹੀ ਜਿਹੜੇ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਅਸੀਂ ਬਾਰ-ਬਾਰ ਬਣਾਵਾਂਗੇ। ਫਿਰ ਵੇਖੋ, ਦੋ ਕੁੰਡੇ ਗੈਪ ਵਾਸਤੇ ਨੇ, ਇਹ ਹਰ ਵਾਰ ਉਲਟੇ ਹੀ ਬਣਨਗੇ। ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲਿਆ, ਫਿਰ ਵਿੱਚ ਇੱਕ ਜਾਲੀ ਪਾਵਾਂਗੇ ਤੇ ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਜਿਹੜੇ ਗੈਪ ਵਾਸਤੇ ਉਹ ਹਰ ਵਾਰ ਉਲਟੇ ਬਣਨਗੇ, ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬਣੇਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ ਆ। ਹੁਣ ਆ ਗਏ ਆ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਜਿਹੜੀ ਆ ਉਹ ਹਰ ਵਾਰ ਸੇਮ ਹੀ ਬਣੇਗੀ। ਪਹਿਲਾਂ ਇੱਕ ਵਾਰ ਮੈਂ ਤੁਹਾਨੂੰ ਦੱਸ ਦੇਣੀ, ਉਸ ਤੋਂ ਬਾਅਦ ਵੀਡੀਓ ਵਿੱਚ ਨਹੀਂ ਦਿਖਾਵਾਂਗੀ। ਦੋ ਕੁੰਡੇ ਸਿੱਧੇ, ਸਟਾਰਟਿੰਗ ਤੋਂ ਪਹਿਲਾਂ ਇੱਕ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਪੰਜ ਕੁੰਡੇ ਉਲਟੇ ਬਣਾਵਾਂਗੇ। ਪੰਜ ਕੁੰਡੇ ਉਲਟੇ ਬਣਾ ਲਏ। ਜਿਹੜੇ ਕੁੰਡੇ ਉਸ ਸਾਈਡ ਤੋਂ ਤੁਹਾਨੂੰ ਸਿੱਧੇ ਦਿਸਦੇ ਨੇ, ਇਸ ਸਾਈਡ ਤੋਂ ਆਪਾਂ ਉਲਟੇ ਬਣਾਵਾਂਗੇ। ਫਿਰ ਦੋ ਕੁੰਡੇ ਸਿੱਧੇ, ਫਿਰ ਪੰਜ ਕੁੰਡੇ ਉਲਟੇ। ਉਲਟੀਆਂ ਸਿਲਾਈਆਂ ਜਿਹੜੀਆਂ ਵਾ ਬਿਲਕੁਲ ਸੇਮ ਹੀ ਬਣਨੀਆਂ ਨੇ ਸਾਰੀਆਂ ਸਿਲਾਈਆਂ।
ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਪੂਰੀ ਸਿਲਾਈ ਜਿਹੜੀ ਇਸੇ ਤਰ੍ਹਾਂ ਹੀ ਬਣਨੀ ਹੈ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ ਡਿਜ਼ਾਈਨ ਦੀ। ਤੀਸਰੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਜਿਹੜੇ ਉਲਟੇ ਨੇ ਉਹ ਹਰ ਵਾਰ ਉਲਟੇ ਹੀ ਬਣਨਗੇ। ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ। ਇਹ ਜਾਲੀ ਵਾਲਾ ਕੁੰਡਾ ਜਿਹੜਾ ਇਹਨੂੰ ਵੀ ਸਿੱਧਾ ਬਣਾ ਲਾਂਗੇ। ਫਿਰ ਇੱਥੇ ਇਸ ਤੋਂ ਅੱਗੇ ਜਾਲੀ ਪਏਗੀ ਇੱਕ, ਇੱਕ ਵਾਰ ਜਾਲੀ ਪਾ ਲਈ, ਦੋ ਕੁੰਡੇ ਫੇਰ ਸਿੱਧੇ ਬਣਾ ਲਏ, ਫਿਰ ਧਾਗਾ ਅੱਗੇ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾਵਾਂਗੇ ਤੇ ਜਿਹੜੀ ਚੌਥੀ ਸਿਲਾਈ ਆ ਉਹ ਬਿਲਕੁਲ ਦੂਸਰੀ ਸਿਲਾਈ ਦੀ ਤਰ੍ਹਾਂ ਹੀ ਬਣੇਗੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ ਬਣਾ ਲਏ, ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਇਹ ਇੱਕ ਕੁੰਡਾ ਤੇ ਇੱਕ ਇਹ ਕੁੰਡਾ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਫਿਰ ਇਹ ਜਿਹੜਾ ਜਾਲੀ ਵਾਲਾ ਕੁੰਡਾ ਹੈ ਇਹਨੂੰ ਫਿਰ ਆਪਾਂ ਸਿੱਧਾ ਬਣਾ ਲੈਣਾ ਤੇ ਇਸ ਤੋਂ ਅੱਗੇ ਜਾ ਕੇ ਇੱਥੇ ਜਾਲੀ ਪਾ ਦੇਣੀ। ਫਿਰ ਦੋ ਕੁੰਡੇ ਸਿੱਧੇ। ਜਿਸ ਤਰ੍ਹਾਂ ਅਸੀਂ ਪਹਿਲੀ ਸਿਲਾਈ ਬਣਾਉਣੀ ਆ, ਸੇਮ ਉਸੇ ਤਰੀਕੇ ਦੇ ਨਾਲ ਆਪਣੀ ਤੀਜੀ ਸਿਲਾਈ ਔਰ ਪੰਜਵੀਂ ਸਿਲਾਈ ਵੀ ਬਣਾਉਣੀ ਆ ਤੇ ਉਲਟੀਆਂ ਸਿਲਾਈਆਂ ਜਿਹੜੀਆਂ ਸਾਰੀਆਂ ਇੱਕ ਹੀ ਤਰੀਕੇ ਦੇ ਨਾਲ ਬਣਨੀਆਂ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ ਹੈ, ਇੱਕ ਕੁੰਡਾ ਸਿੱਧਾ ਬਣਾ ਲਿਆ, ਇੱਥੇ ਇੱਕ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ ਤੇ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਿਲਾਈ ਜਿਹੜੀ ਹਰ ਵਾਰ ਦੀ ਤਰ੍ਹਾਂ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਸਿੱਧੇ, ਪੰਜ ਉਲਟੇ, ਦੋ ਸਿੱਧੇ, ਇਸੇ ਤਰ੍ਹਾਂ ਹੀ ਬਣੇਗੀ। ਹੁਣ ਆ ਗਏ ਹਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਜਿਹੜੀ ਉਹ ਵੀ ਸੇਮ ਪਹਿਲੀ ਸਿਲਾਈ ਦੀ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਇੱਕ ਕੁੰਡਾ ਸਿੱਧਾ, ਫਿਰ ਵਿੱਚ ਜਾਲੀ ਪਾਈ, ਫਿਰ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਇੱਕ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਲਾਸਟ ਵਾਲੇ ਦੋ ਕੁੰਡੇ ਜਿਹੜੇ ਉਹ ਉਲਟੇ ਤੇ ਇੱਕ ਕੁੰਡਾ ਸਿੱਧਾ। ਸੱਤਵੀਂ ਸਿਲਾਈ ਬਣ ਗਈ ਆ। ਹੁਣ ਆ ਗਏ ਅੱਠਵੀਂ ਸਿਲਾਈ ਤੇ, ਤੇ ਨੌਵੀਂ ਸਿਲਾਈ ਤੇ ਡਿਜ਼ਾਈਨ ਜਿਹੜਾ ਸਾਡਾ ਉਹ ਚੇਂਜ ਹੋਏਗਾ।
ਹੁਣ ਆ ਗਏ ਆਪਾਂ ਡਿਜ਼ਾਈਨ ਦੀ ਨੌਵੀਂ ਸਿਲਾਈ ਤੇ। ਵੇਖੋ, ਅੱਠ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਨੌਵੀਂ ਸਿਲਾਈ ਤੇ। ਨੌਵੀਂ ਸਿਲਾਈ 'ਚ ਡਿਜ਼ਾਈਨ ਜਿਹੜਾ ਉਹ ਚੇਂਜ ਹੋਏਗਾ। ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਉਲਟੇ। ਇਹ ਜਿਹੜੇ ਕੁੰਡੇ ਹਰ ਵਾਰ ਉਲਟੇ ਹੀ ਬਣਨੇ ਨੇ। ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ। ਪਹਿਲਾਂ ਇੱਥੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਰਹੇ ਸੀ, ਹੁਣ ਦੋ ਕੁੰਡੇ ਸਿੱਧੇ ਬਣਾਉਣੇ ਆ। ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਆਪਾਂ ਇੱਥੇ ਪਾਵਾਂਗੇ ਇੱਕ ਜਾਲੀ, ਫਿਰ ਇੱਕ ਕੁੰਡਾ ਸਿੱਧਾ ਤੇ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਇੱਧਰ ਵਾਲੀ ਸਾਈਡ ਨੂੰ ਕਰਕੇ ਦੋ ਕੁੰਡਿਆਂ ਤੋਂ ਆਪਾਂ ਬੈਕ ਲੂਪ ਦੇ ਨਾਲ ਇੱਕ ਕੁੰਡਾ ਕਰ ਦੇਣਾ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਫਿਰ ਇਹ ਜਿਹੜੇ ਕੁੰਡੇ ਆ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਦੋ ਕੁੰਡੇ ਉਲਟੇ। ਇਹ ਡਿਜ਼ਾਈਨ ਦੀ ਨੌਵੀਂ ਸਿਲਾਈ ਬਣ ਗਈ ਆ। ਦਸਵੀਂ ਸਿਲਾਈ ਉਲਟੀ ਜਿਹੜੀ ਆ ਬਿਲਕੁਲ ਸੇਮ ਬਣੇਗੀ ਜਿਸ ਤਰ੍ਹਾਂ ਆਪਾਂ ਪਹਿਲਾਂ ਬਣਾ ਰਹੇ ਸੀ। ਦੋ ਕੁੰਡੇ ਉਲਟੇ ਸਿੱਧੇ ਬਣਨਗੇ, ਪੰਜ ਕੁੰਡੇ ਉਲਟੇ ਬਣਨਗੇ। ਉਲਟੀ ਸਿਲਾਈ ਦੇ ਵਿੱਚ ਕੋਈ ਵੀ ਚੇਂਜ ਨਹੀਂ ਆਉਣਾ ਤੇ ਸਿੱਧੀ ਸਿਲਾਈ ਜਿਹੜੀ ਆ ਉਹ ਵੀ ਚਾਰ ਸਿਲਾਈਆਂ ਬਣਨ ਤੋਂ ਬਾਅਦ ਜਦੋਂ ਆਪਾਂ ਨੌਵੀਂ ਸਿਲਾਈ ਤੇ ਆਉਣਾ ਆ, ਚਾਰ ਸਿਲਾਈਆਂ ਸਿੱਧੀਆਂ, ਚਾਰ ਸਿਲਾਈਆਂ ਉਲਟੀਆਂ ਬਣਾਉਣ ਤੋਂ ਬਾਅਦ ਜਦੋਂ ਅਸੀਂ ਨੌਵੀਂ ਸਿਲਾਈ ਤੇ ਆਉਣਾ ਆ ਤੇ ਉਦੋਂ ਡਿਜ਼ਾਈਨ ਜਿਹੜਾ ਸਾਡਾ ਚੇਂਜ ਹੋਏਗਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ। ਹੁਣ ਆ ਗਏ ਹਾਂ ਅਸੀਂ ਗਿਆਰ੍ਹਵੀਂ ਸਿਲਾਈ ਤੇ। ਗਿਆਰ੍ਹਵੀਂ ਸਿਲਾਈ 'ਚ ਫਿਰ ਵੇਖੋ, ਗਿਆਰ੍ਹਵੀਂ ਸਿਲਾਈ ਜਿਹੜੀ ਆ ਉਹ ਵੀ ਬਿਲਕੁਲ ਸਾਡੀ ਨੌਵੀਂ ਸਿਲਾਈ ਦੀ ਤਰ੍ਹਾਂ ਹੀ ਬਣੇਗੀ। ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਫਿਰ ਇਹ ਜਿਹੜੇ ਕੁੰਡੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਵੀ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਸਕਦੇ ਜੇ। ਫਿਰ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਵਿੱਚ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਤੇ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰਨਾ ਹੈ। ਫਿਰ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਗਿਆਰ੍ਹਵੀਂ ਸਿਲਾਈ ਬਣ ਗਈ। ਬਾਰ੍ਹਵੀਂ ਸਿਲਾਈ ਉਲਟੀ ਜਿਹੜੀ ਹੈ ਫਿਰ ਉਸੇ ਤਰ੍ਹਾਂ ਹੀ ਬਣੇਗੀ।
ਹੁਣ ਆ ਗਏ ਆਪਾਂ ਡਿਜ਼ਾਈਨ ਦੀ ਤੇਰ੍ਹਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਤੇ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਵਾਂਗੇ, ਫਿਰ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਇੱਕ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਤੇਰ੍ਹਵੀਂ ਸਿਲਾਈ ਵੀ ਬਣ ਗਈ ਆ। ਸੋਲਾਂ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਆ ਉਹ ਇਸ ਤਰ੍ਹਾਂ ਨਜ਼ਰ ਆਉਂਦਾ ਆ। ਇਹ ਵੇਖੋ, ਜ਼ਿਗ ਜ਼ੈਗ ਦੀ ਤਰ੍ਹਾਂ ਇਹ ਬਣਦਾ ਜਾਂਦਾ ਹੈ। ਪਹਿਲੋਂ ਅਸੀਂ ਚਾਰ ਇੱਧਰ ਪਾਈਆਂ ਜਾਲੀਆਂ, ਹੁਣ ਚਾਰ ਜਿਹੜੀਆਂ ਇਸ ਸਾਈਡ ਨੂੰ ਪਾਈਆਂ ਆ। ਤੇ ਅੱਗੇ ਤੋਂ ਅੱਗੇ ਜਦੋਂ ਅਸੀਂ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਬਣਦਾ ਜਾਏਗਾ। ਇਹ ਵੇਖੋ, ਇਹ ਮੈਂ ਬਟਨਾਂ ਵਾਲੀ ਸਕੀਵੀ ਬਣਾ ਰਹੀ ਹਾਂ ਤੇ ਤੁਹਾਨੂੰ ਦੱਸ ਦਵਾਂ, ਇੱਥੋਂ ਮੈਂ ਜਿਹੜੇ ਇਹਦੇ ਨੇ ਸੱਠ ਕੁੰਡੇ ਪਾਏ ਹੋਏ ਨੇ, ਯਾਨੀ ਕਿ ਪੰਜਾਹ ਕੁੰਡੇ ਜਿਹੜੇ ਉਹ ਮੈਂ ਪਾਏ ਹੋਏ ਨੇ ਇਹਦੇ ਵਾਸਤੇ, ਬਟਨ ਪੱਟੀ ਵਾਸਤੇ, ਸੌਰੀ, ਆਪਣੀ ਫਰੰਟ ਵਾਸਤੇ, ਤੇ ਜਿਹੜੇ ਦਸ ਕੁੰਡੇ ਉਹ ਪਾਏ ਮੈਂ ਬਟਨ ਪੱਟੀ ਵਾਸਤੇ। ਵੇਖੋ, ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਜੋੜ ਜਿਹੜੇ ਆ ਮੈਂ ਬਟਨ ਪੱਟੀ ਵਾਸਤੇ ਪਾਏ ਨੇ। ਤੇ ਇੱਥੇ ਪੰਜ ਛੇ ਇੰਚ ਦਾ ਹੀ ਮੈਂ ਬਾਰਡਰ ਬਣਾਇਆ ਹੈ। ਇਹ ਵੇਖੋ, ਪੰਜ ਛੇ ਇੰਚ ਦਾ ਬਾਰਡਰ ਬਣਾਇਆ ਹੈ ਤੇ ਉੱਪਰੋਂ ਹੁਣ ਜਿਹੜਾ ਵਾ ਇਹ ਮੈਂ ਸੱਤ ਇੰਚ ਉੱਪਰੋਂ ਬਣਾਵਾਂਗੀ, ਸੱਤ ਜਾਂ ਅੱਠ ਇੰਚ ਉੱਪਰੋਂ ਬਣਾ ਕੇ ਉਸ ਤੋਂ ਬਾਅਦ ਇਹਦੀ ਮੋਢੇ ਦੀ ਕਾਟ ਪਾਵਾਂਗੇ। ਤੇ ਮੋਢੇ ਦੀ ਕਾਟ ਜਦੋਂ ਪਾਵਾਂਗੇ ਉਦੋਂ ਵੀ ਮੈਂ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਦੱਸਾਂਗੀ, ਪੂਰਾ ਇਹਦਾ ਮੇਜ਼ਰਮੈਂਟ ਜਿਹੜਾ ਮੈਂ ਉਹ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਇਹ ਜਿਹੜੀ ਸਕੀਵੀ ਹੈ ਬਣਨੀ ਆ। ਉਲਟੀ ਸਾਈਡ ਤੋਂ ਇਹ ਇਸ ਤਰ੍ਹਾਂ ਨਜ਼ਰ ਆ ਰਹੀ ਆ ਤੇ ਨਾਲ ਹੀ ਤੁਹਾਨੂੰ ਇਸ ਦੀ ਮੈਂ ਬੈਕ ਸਾਈਡ ਬਣਾਉਣ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੀ। ਤੇ ਡਿਜ਼ਾਈਨ ਜਿਹੜਾ ਉਹ ਤੁਸੀਂ ਦੇਖ ਹੀ ਲਿਆ ਹੈ, ਡਿਜ਼ਾਈਨ ਇਸ ਤਰ੍ਹਾਂ ਬਣਦਾ ਹੈ, ਬਹੁਤ ਹੀ ਪਿਆਰਾ ਲੱਗਦਾ ਹੈ ਡਿਜ਼ਾਈਨ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਜੇ ਤੁਸੀਂ ਪੂਰੀ ਸਕੀਵੀ ਦਾ ਮੇਜ਼ਰਮੈਂਟ ਦੇਖਣਾ ਚਾਹੁੰਦੇ ਹੋ ਤੇ ਪਲੀਜ਼ ਕਮੈਂਟ ਵੱਧ ਤੋਂ ਵੱਧ ਕਰਕੇ ਮੈਨੂੰ ਦੱਸਣਾ ਕਿ ਮੈਂ ਜਿਹੜਾ ਇਹ ਵੀਡੀਓ ਜਿਹੜੀ ਉਹ ਬਣਾ ਸਕਾਂ ਪੂਰੇ ਮੇਜ਼ਰਮੈਂਟ ਦੀ ਤੇ ਤੁਹਾਡੀਆਂ ਉਮੀਦਾਂ 'ਤੇ ਮੈਂ ਖਰੀ ਉਤਰ ਸਕਾਂ। ਇਸ ਲਈ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਪੂਰਾ ਤੁਸੀਂ ਮੇਜ਼ਰਮੈਂਟ ਜਿਹੜਾ ਉਹ ਵੇਖਣਾ ਚਾਹੁੰਦੇ ਹੋ ਸਕੀਵੀ ਦਾ ਪੂਰਾ। ਤੇ ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਕਰ ਦਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।